ਵਾਕਈ ਬੈਸਟ ਰੇਡਰ ਤੇ ਬੈਸਟ ਜਾਫੀ ਵਧੀਆ। ਲਓ ਜੀ, ਫਸਟ ਪ੍ਰਾਈਜ਼ ਦੇਣਾ ਪਹਿਲਾਂ ਆਜੋ ਜੀ। ਪਹਿਲਾ ਫਸਟ ਪ੍ਰਾਈਜ਼ ਮਤਲਬ ਹਰਿਆਣਾ। ਬਾਈ ਜੀ, ਗੱਗੂ ਧੰਗੇੜਾ, ਸ਼ੈਂਟੀ ਚੀਕਾ, ਇਹ ਮੱਲ ਵੀ ਖਾੜੇ ਵਿੱਚ ਆਉਣ। ਗੱਗੂ ਧੰਗੇੜਾ ਤੇ ਸ਼ੈਂਟੀ ਚੀਕਾ, ਗੁਰਪ੍ਰੀਤ ਸਮਾਣਾ ਦੇ ਭੋਗ ਰੂਪੀ, ਇਹ ਵੀ ਜਿਹੜੇ ਖਾੜਾ ਪਾਤਸ਼ਾਹ ਦੇ ਵਿੱਚ ਆਉਣ, ਮੇਰੀ ਬੇਨਤੀ ਹੈ। ਸ਼ਿੰਗਾਰਾ ਵਰਸਸ ਗੁਰਵਿੰਦਰ ਲੁੜਕਾ। ਬੁਰਜ ਹਮੀਰਾ ਦੀ ਟੀਮ ਨੂੰ ਜਿਹੜਾ ਉਹ ਦੂਜਾ ਪ੍ਰਾਈਜ਼ ਦਿੱਤਾ ਜਾ ਰਿਹਾ। ਪੰਜਾਬ ਪੁਲਿਸ ਦੇ ਜਿੰਨੇ ਵੀ ਮੁਲਾਜ਼ਮ ਸਬਾਨਾਂ ਤੇ ਖੇਡ ਮੇਲੇ ਤੇ ਪੁੱਜੇ ਹੈ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਟਰਾਈ ਪਰ ਨੰਬਰ ਗੁਰਜੀਤ ਦੋਗਰਾ ਹੋਇਆ। ਬੱਲਾ ਨਾ ਕਹਿੰਦੇ ਖੇਡ ਕਬੱਡੀ ਵਿੱਚ ਬਹੁਤ
ਹੈ। ਇਹਨਾਂ ਭਰਾਵਾਂ ਦਾ ਧੰਨਵਾਦ ਹੈ। ਤੇ ਅੱਜ ਰਿੰਕੂ ਨੇ ਆਪਦੇ ਇਲਾਕੇ ਦੇ ਵਿੱਚ ਦੱਸਿਆ ਵੀ ਕਬੱਡੀ ਤੇ ਕਰੋੜਾਂ ਨਿਛਾਵਰ ਕਰੇ ਹੈ।
ਸੋ ਬਹੁਤ ਬਹੁਤ ਧੰਨਵਾਦ ਆ ਬਾਈ ਰਿੰਕੂ ਸਮਰਾ ਜੀ, ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲੇ, ਨਾਲ ਹੀ ਬਾਬਾ ਸੁਖਵਿੰਦਰ ਸਿੰਘ ਜੀ ਭੂਰੀ ਵਾਲੇ ਤੇ ਨਾਲ ਹੀ ਸਰਦਾਰ ਬਹਾਦਰ ਸਰਦਾਰ ਹਰਮੀਤ ਸਿੰਘ ਜੀ ਪਠਾਨ ਮਾਜਰਾ ਤੇ ਨਾਲ ਹੀ ਸਾਡੇ ਦਰਮਿਆਨ ਸਰਦਾਰ ਬਹਾਦਰ ਸਰਦਾਰ ਗੁਰਪ੍ਰੀਤ ਸਿੰਘ ਜੀ ਭਿੰਡਰ ਐਸਐਚਓ ਥਾਣਾ ਜੁਲਕਾ, ਉਹ ਵੀ ਵਿਸ਼ੇਸ਼ ਤੌਰ ਤੇ ਪਹੁੰਚੇ। ਉਹਨਾਂ ਨੂੰ ਵੀ ਉਹ ਵੀਰ ਦਾ ਵੀ ਇੱਥੇ ਪਹੁੰਚਣ ਤੇ ਨਿੱਘੀ ਜੀ ਆਖਦੇ ਆ। ਗੋਪੀ ਸਰਪੰਚ, ਆਮ ਆਦਮੀ ਪਾਰਟੀ ਬਲਾਕ ਪ੍ਰਧਾਨ ਹੈ ਸਾਡਾ ਵੀਰ, ਉਹ ਵੀ ਵਿਸ਼ੇਸ਼ ਤੌਰ ਤੇ ਪਹੁੰਚਿਆ ਹੋਇਆ।
ਸਾਡੇ ਬਹੁਤ ਹੀ ਸਤਿਕਾਰਯੋਗ ਐਸਐਚਓ ਜੁਲਕਾ ਸਰਦਾਰ ਗੁਰਦੇਵ ਸਿੰਘ ਜੀ ਭਿੰਦਰ, ਸਾਡੇ ਚੌਂਕੀ ਇੰਚਾਰਜ ਗੁਰਵਿੰਦਰ ਸਿੰਘ ਜੀ ਕੰਗ ਤੇ ਉਹਨਾਂ ਦੀ ਸਮੁੱਚੀ ਟੀਮ ਆਈ ਹੈ। ਉਹਨਾਂ ਦੇ ਇੱਥੇ ਆਉਣ ਤੇ ਐਮਐਲਏ ਸਾਹਿਬ ਵੱਲੋਂ।
ਜਿਹੜਾ ਬੰਦਾ ਮਿਹਨਤ ਕਰਦਾ ਹੈ, ਆਪਣੀ ਨੀਤ ਸਾਫ਼ ਰੱਖਦਾ ਹੈ, ਉਹਨੂੰ ਮੇਰੇ ਮਿਹਨਤ ਦਾ ਫਲ ਜ਼ਰੂਰ ਮਿਲਦਾ ਹੈ। ਪਿੱਛੇ ਰਿੰਕੂ ਬਾਈ ਦੇ ਕਹਿੰਦੇ ਸੁੱਖਾ ਸਰਫਕੋਟੀਆ, ਇਹ ਮਾਝੇ ਤੋਂ ਆਇਆ ਤੇ ਬੈਲਜੀਅਮ ਦੇ ਸਾਰੇ ਪ੍ਰਮੋਟਰਾਂ ਨੇ।
ਸੋ ਜਿੱਥੋਂ ਜਿੱਥੋਂ ਗੱਡੀ ਲੰਘੂਗੀ, ਤਾੜੀਆਂ ਮਾਰਦੇ ਰਹੋ ਮੇਰੇ ਵੀਰ।